ਤੇ ਜਿਹੜੀ ਗੱਲ ਤੁਸੀਂ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਕਰਦੇ ਹੋ, ਇਹ ਫੋਟੋਆਂ ਲਾਉਂਦੇ ਆ ਦੀਪ ਸਿੱਧੂ ਦੀਆਂ, ਸਿੱਧੂ ਮੂਸੇ ਵਾਲੇ ਦੀਆਂ।
ਠੀਕ ਹੈ, ਠੀਕ ਹੈ,
ਦੀਪ ਸਿੱਧੂ ਦੇ ਭਰਾ ਦਾ ਬਹੁਤ ਸਾਰੇ ਲੋਕਾਂ ਨੇ ਬਿਆਨ ਸੁਣਿਆ ਹੋਣਾ ਕਿ ਦੀਪ ਸਿੱਧੂ ਦਾ ਭਰਾ ਕਹਿ ਰਿਹਾ ਵੀ ਮੈਨੂੰ ਤਾਂ ਸਿਮਰਨਜੀਤ ਸਿੰਘ ਮਾਨ ਇੱਕ ਵਾਰ ਮਿਲੇ ਸੀ ਭੋਗ ਤੇ, ਤੇ ਉਦੋਂ ਕਹਿੰਦੇ ਸੀ ਮੈਂ ਤੁਹਾਡੀ ਯੂਐਨਓ ਦੇ ਵਿੱਚ ਜਾ ਕੇ ਗੱਲ ਚੱਕੂੰਗਾ ਜੀ।
ਠੀਕ ਹੈ।
ਕਿੱਥੇ ਇਨਸਾਫ ਦਵਾਇਆ ਇਹਨਾਂ ਨੇ? ਕਿੱਥੇ ਸਿੱਧੂ ਮੂਸੇ ਵਾਲੇ ਨੂੰ ਇਨਸਾਫ ਦਵਾਤਾ? ਕਿੱਥੇ ਦੀਪ ਸਿੱਧੂ ਨੂੰ ਇਨਸਾਫ ਦਵਾਤਾ? ਤੇ ਅੱਜ ਵੀ ਤੁਸੀਂ ਫੋਟੋਆਂ ਲਾ ਕੇ ਲਾਸ਼ਾਂ ਦੇ ਉੱਤੇ ਰਾਜਨੀਤੀਆਂ ਕਰ ਰਹੇ ਹੋ। ਤੁਸੀਂ ਕਹਿੰਦੇ ਹੋ ਵੀ ਅਸੀਂ ਖਾਲਿਸਤਾਨ ਬਣਾਵਾਂਗੇ। ਇਹਨਾਂ ਲੋਕਾਂ ਦੇ ਏਜੰਡੇ ਫਿਕਸ ਨੇ।
ਇਹ ਮਾਨ ਦਲ ਦੇ ਨੇ, ਕੀ ਤੁਹਾਨੂੰ ਲੱਗਦਾ ਹੈ ਵੀ ਸੰਵਿਧਾਨ ਖਤਰੇ 'ਚ ਹੈ, ਉਹਦੀ ਲੜਾਈ ਲੜਨ ਦੀ ਲੋੜ ਹੈ, ਜਾਂ ਬੀਜੇਪੀ ਜਾਂ ਬਾਕੀ ਪਾਰਟੀਆਂ ਜੋ ਕਹਿ ਰਹੀਆਂ ਉਹ ਝੂਠ ਕਹਿ ਰਹੀਆਂ ਨੇ?
ਬਿਲਕੁਲ। ਪਹਿਲਾਂ ਤੇ ਬਾਈ ਉਹਨਾਂ ਨੇ ਕਿਹਾ ਸੀ ਜਿਹੜੇ ਬੀਜੇਪੀ ਦੇ ਹੈਗੇ ਕਿ ਬਾਈ ਦੀਪ ਸਿੱਧੂ ਦੀ ਗੱਲ ਕਰਦੇ ਆ ਕਿ ਉਹਨਾਂ ਦੇ ਨਾਂ ਤੇ ਰਾਜਨੀਤੀ ਕਰਦੇ ਆ।
ਠੀਕ ਹੈ,
ਮਾਨ ਸਾਹਿਬ ਨੇ ਤੇ ਹਰ ਸ਼ਹੀਦ ਜਿੰਨੇ ਵੀ, ਚਾਹੇ ਉਹ ਛੋਟੇ ਤੋਂ ਛੋਟਾ ਹੋਵੇ, ਚਾਹੇ ਉਹ ਵੱਡੇ ਤੋਂ ਵੱਡਾ ਹੋਵੇ, ਹਰ ਸ਼ਹੀਦ ਦੀ ਜਿਹੜਾ ਕੌਮ ਲਈ ਸ਼ਹੀਦ ਹੋਇਆ ਉਹਦੇ ਸਮਾਗਮ ਤੇ ਪਹੁੰਚਦੇ, ਜਿਨ੍ਹਾਂ ਦੇ ਇਹਨਾਂ ਨੂੰ ਨਾਮ ਹੀ ਨਹੀਂ ਪਤਾ ਹੋਣੇ। ਦੂਜੀ ਗੱਲ, ਅਸੀਂ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਖੜੇ ਆ, ਕੱਪੜੇ ਬਹੁਤ ਸੋਹਣੇ ਪਾਏ ਤੁਸੀਂ, ਕੈਮਰਾ ਹੱਥ 'ਚ ਹੈਗਾ। ਇਹ ਗੱਲ ਕਰਦੇ ਆ ਤ੍ਰੇਤਾ ਯੁੱਗ ਦੀ, ਇਹ ਗੱਲ ਕਰਦੇ ਦੁਆਪਰ ਯੁੱਗ ਦੀ, ਰਹਿੰਦੇ ਪਏ ਕਲਯੁੱਗ ਦੇ ਵਿੱਚ।
ਠੀਕ ਹੈ,
ਫੈਸਿਲਿਟੀਆਂ ਲੈਣੀਆਂ, ਕਾਰਾਂ ਚਲਾਣੀਆਂ, ਉੱਥੇ ਰੱਥ ਤੇ ਜਾਓ।
ਨਹੀਂ ਦੇਖੋ, ਚਲੋ ਮੈਂ ਉਹਨਾਂ ਦਾ ਜਵਾਬ ਦਿੰਦਾ। ਪਹਿਲਾਂ ਮੇਰੇ ਬੜੇ ਸਤਿਕਾਰਯੋਗ ਸਾਥੀ ਨੇ, ਉਹਨਾਂ ਨੇ ਇੱਕ ਗੱਲ ਕੀਤੀ ਸੀ ਸ਼ਹੀਦਾਂ ਦੀ, ਕਹਿੰਦੇ ਚਾਹੇ ਕੋਈ ਵੱਡਾ ਸ਼ਹੀਦ ਹੋਵੇ, ਚਾਹੇ ਕੋਈ ਛੋਟਾ ਸ਼ਹੀਦ ਹੋਵੇ। ਮਾਨ ਸਾਹਿਬ ਉੱਥੇ ਗਏ ਨੇ। ਪਹਿਲਾਂ ਤਾਂ ਮੈਂ ਸਵਾਲ ਕਰਨਾ ਇਹਨਾਂ ਨੂੰ ਵੀ ਜਿਹੜੇ ਸ਼ਹੀਦ ਵੱਡੇ ਛੋਟੇ ਵੀ ਹੁੰਦੇ ਆ ਕੋਈ?
ਚਲੋ ਠੀਕ ਹੈ ਜੀ, ਇਹ ਵੀ ਗੱਲ ਠੀਕ ਹੈ, ਠੀਕ ਹੈ।
ਜਿਹੜੇ ਜਿਹਨੇ ਦੇਸ਼ ਤੋਂ ਸ਼ਹਾਦਤ ਦਿੱਤੀ ਹੈ, ਇਹ 'ਚ ਕੋਈ ਵੱਡਾ ਛੋਟਾ ਫਰਕ ਵੀ ਹੁੰਦਾ ਕੋਈ? ਪਰ ਇਹਨਾਂ ਦੇ ਮਨਾਂ ਦੇ ਵਿੱਚ ਅੱਜ ਵੀ ਜਿਹੜਾ ਹੈਗਾ ਊਚ ਨੀਚ ਜਾਤ ਪਾਤ ਦੇ ਵੱਡੇ ਫਰਕ ਰੱਖੇ ਜਾਂਦੇ ਨੇ। ਮੈਨੇ ਜਿਹੜਾ ਮੈਂ ਮਹਿਸੂਸ ਕਰਦਾ, ਜਿਹੜੇ ਸ਼ਡਿਊਲ ਕਾਸਟ ਨੇ, ਹੋ ਸਕਦਾ ਇਹ ਉਹਨੂੰ ਛੋਟੇ ਸ਼ਹੀਦ ਸਮਝਦੇ ਹੋਣ, ਜਿਹੜੇ ਕੋਈ ਜਨਰਲ ਕੈਟਾਗਰੀ ਦੇ ਲੋਕ ਨੇ ਉਹਨੂੰ ਵੱਡੇ ਸ਼ਹੀਦ ਸਮਝਦੇ ਹੋਣ।
ਤੁਸੀਂ ਕਹਿ ਰਹੇ ਹੋ ਵੀ ਜਿਹੜੇ ਇਹ ਰਾਜ ਦੀ ਗੱਲ ਕਰਦੇ ਆ, ਇਹ ਆਪਣੇ ਤੌਰ ਤੇ ਉਹਦੇ 'ਚ ਵਰਗਾਂ ਦੀ, ਜਾਤ ਵਰਗਾਂ ਦੀ ਗੱਲ ਕਰਦੇ ਨੇ।
ਬਿਲਕੁਲ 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 ਜੀ, ਤੁਹਾਡੇ ਸਾਹਮਣੇ ਕੀਤੀ ਹੈ। ਚਾਹੇ ਕਹਿੰਦੇ ਕੋਈ ਵੱਡਾ ਸ਼ਹੀਦ ਹੋਵੇ, ਚਾਹੇ ਕੋਈ ਛੋਟਾ ਸ਼ਹੀਦ ਹੋਵੇ, ਇਹ ਸ਼ਹੀਦਾਂ ਦੇ ਵਿੱਚ ਵੀ ਵੰਡੀਆਂ ਪਾਈ ਜਾਂਦੇ ਨੇ ਜਾ ਕੇ। ਜਿਹੜੀ ਸਤਿਕਾਰਯੋਗ ਮੇਰੇ ਭਰਾ ਨੇ ਗੱਲ ਕੀਤੀ।
ਉਹ ਤੋਂ ਪਹਿਲਾਂ ਸਿਮਰਨਜੀਤ ਮਾਨ ਦੇ ਦਲ ਨੂੰ। ਹਾਂਜੀ ਸਰ,
ਹਾਂਜੀ, ਇਹਨਾਂ ਨੇ ਕਿਹਾ ਸੀ ਕਿ ਗੱਲ ਕੀਤੀ ਹੈ ਛੋਟੇ ਵੱਡੇ ਸ਼ਹੀਦ ਦੀ, ਤੇ ਇਹ ਕਾਂਗਰਸ ਦੇ ਬੰਦੇ ਆ।
ਛੋਟੇ ਵੱਡੇ ਸ਼ਹੀਦ ਦੀ। ਠੀਕ ਹੈ,
ਇੱਕ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਸਾਰੇ।
ਸੁਣ ਲਓ ਜੀ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦਾਇਰੇ 'ਚ
ਬੜਾ ਬੜਾ ਇਹਨਾਂ ਨੇ ਬੜੀ ਬੜੀ ਵੱਡੀ ਗੱਲ ਇਹਨਾਂ ਨੇ ਕਰਤੀ ਹੈ ਕਿ ਛੋਟੇ ਵੱਡੇ ਸ਼ਹੀਦ ਦੀ ਗੱਲ ਕੀਤੀ। ਇਹਨਾਂ ਨੂੰ ਨਿੱਕੇ ਸਾਹਿਬਜ਼ਾਦਿਆਂ ਦੀ ਸ਼ਾਇਦ ਕੁਰਬਾਨੀ ਦਾ ਪਤਾ ਹੀ ਨਹੀਂ। ਕਹਿੰਦੇ ਛੋਟੀਆਂ ਨਿੱਕੀਆਂ ਜਿੰਦਾਂ, ਛੋਟ ਵੱਡੇ ਸਾਕੇ।
ਵੱਡੇ ਸਾਕੇ।
ਇਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਨਹੀਂ ਪਤਾ, ਇਹਨਾਂ ਨੂੰ ਵੱਡੇ ਸਾਹਿਬਜ਼ਾਦਿਆਂ ਦਾ ਨਹੀਂ ਪਤਾ ਕਿ ਛੋਟੇ ਸ਼ਹੀਦ ਜਿਹੜੇ ਹੈਗੇ ਸੀ ਉਹ ਕੌਣ ਹੈਗੇ ਸੀ। ਤੇ ਬਾਕੀ ਰਹੀ ਗੱਲ, ਇਹ ਉਹੀ ਕਾਂਗਰਸ ਪਾਰਟੀ ਹੈ ਜਿਨ੍ਹਾਂ ਨੇ ਗਊਆਂ ਦੇ ਕਰਪਾਤਰੀ ਮਹਾਰਾਜ ਜੀ ਜਿਹੜੇ ਹੈਗੇ ਸੀ, ਉਹ ਸੰਤਾਂ ਤੇ, ਨਿਹੱਤੇ ਸੰਤਾਂ ਤੇ ਗੋਲੀਆਂ ਚਲਾਈਆਂ ਸੀ, ਜਿਨ੍ਹਾਂ ਨੇ ਸ਼ਰਾਪ ਦਿੱਤਾ ਸੀ ਇੰਦਰਾ ਗਾਂਧੀ ਨੂੰ। ਇਹ ਉਹੀ ਕਾਂਗਰਸ ਦੀ ਪਾਰਟੀ ਹੈ ਜਿਨ੍ਹਾਂ ਨੇ ਚੁਰਾਸੀ ਵੇਲੇ ਉੱਥੇ ਸਾਡੇ ਪ੍ਰਾਣਾਂ ਤੋਂ ਪਿਆਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀ। ਇਹ ਕਿਸ ਮੂੰਹ ਦੇ ਨਾਲ, ਕਿਸ ਮੂੰਹ ਦੇ ਨਾਲ ਬੜੇ ਗਰਵ ਦੇ ਨਾਲ ਕਹਿੰਦੇ ਆ ਕਿ ਅਸੀਂ ਕਾਂਗਰਸ ਐਸੀ ਜਮਾਤ ਹੈਗੀ ਆ ਜਿਹੜੀ ਪੰਜਾਬ ਦਾ ਭਲਾ ਕਰੂਗੀ।
ਠੀਕ ਹੈ।